ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਦੇ ਬਲੌਗ ਦੀ ਕਰਦੇ ਹਾਂ ਆਪਾਂ ਸ਼ੁਰੂਆਤ। ਤੇ ਪਹਿਲਾਂ ਬੱਦਲਬਾਈ ਹੋਈ ਵੀ ਤੀ, ਚਾਰ ਕੁ ਕਣੀਆਂ ਪੈ ਕੇ ਹਟ ਗਈਆਂ। ਤੇ ਮੋਟਰ ਤੇ ਗਏ ਵੇ ਨੇ ਪਦਾਨ ਪਾਉਣ, ਉਹ ਵੀਡੀਓ ਬਣਾਉਣੀ ਤੀ, ਜਾਨੂੰ ਟਰੈਕਟਰ ਲੈ ਕੇ ਲੰਘ ਗਏ ਉਹ। ਚਲੋ ਕੋਈ ਗੱਲ ਨਹੀਂ ਹੈਗੀ। ਤੇ ਅੱਜ ਚੱਲਦੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ, ਮਿਲਾਂਗੇ ਭਤੀਜੇ ਭਤੀਜੀਆਂ ਨੂੰ। ਤੇ ਮੈਨੂੰ ਕੰਮ ਵੀ ਹੈਗਾ ਕਚਹਿਰੀਆਂ 'ਚ ਥੋੜ੍ਹਾ ਜਿਹਾ। ਤੇ ਭੂਆ ਜੀ ਆਏ ਵੇ ਨੇ ਰੱਖੜੀ ਬੰਨ੍ਹਣ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਹੋਰ ਦੱਸੋ ਗੱਲਬਾਤ, ਠੀਕ ਹੋ? ਜੁੜੇ ਰਹੋ। ਆ ਟੀਮੀ ਪਈ ਆ, ਸ਼ੂਕਣੀ ਬਣੀ। ਉਹ ਠੀਕ ਹੋ? ਰੋਟੀ ਖਾ ਕੇ ਫਿਰ ਚੱਲਦੇ ਆ ਤੇ ਰੱਖੜੀ ਬਣਾ ਕੇ ਭੂਆ ਤੋਂ ਸ਼ਹਿਰ ਜੀ। ਆਜੋ ਤੁਹਾਨੂੰ ਰੋਟੀ ਖਿਲਾ ਦਈਏ ਪਨੀਰ ਨਾਲ ਤੇ ਗਰਮ ਗਰਮ ਸੂਜੀ ਦਾ ਕੜਾਹ। ਆਜੋ ਜੀ, ਖਾਣਾ ਖਿਲਾ ਦਈਏ ਤੁਹਾਨੂੰ ਸਾਰਿਆਂ ਨੂੰ। ਤੇ ਖਾਣਾ ਖਾ ਕੇ ਰੱਖੜੀ ਬਣਾ ਕੇ ਫਿਰ ਚੱਲਦੇ ਹਾਂ ਆਪਾਂ ਸ਼ਹਿਰ ਨੂੰ, ਜੁੜੇ ਰਹੋ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਭੂਆ ਜੀ ਆਏ ਵੇ ਨੇ ਰੱਖੜੀ ਬੰਨ੍ਹਣ, ਤੇ ਰੱਖੜੀ ਬਣਾਉਣੇ ਆ ਭਾਈ। ਹਾਂਜੀ, ਭੂਆ ਜੀ ਰੱਖੜੀ ਬੰਨ੍ਹਣ ਆਏ ਨੇ ਜੀ। ਬਾਹਰ ਰੋਕ ਦੇ ਬਸ। ਹਾਂਜੀ ਦੋਸਤੋ, ਭੂਆ ਜੀ ਆਏ ਤੀ ਰੱਖੜੀ ਬੰਨ੍ਹਣ ਬਾਹਲੀ, ਫਿਰ ਮੈਂ ਵੀਡੀਓ ਜਾਣ ਕੇ ਨਹੀਂ ਬਣਾਈ ਹੈਗੀ, ਠੀਕ ਆ ਨਾ, ਸਮਝੇ ਰਹੇ ਹੋ ਤੁਸੀਂ। ਬਾਕੀ ਮੈਂ ਸਾਰਿਆਂ ਨੂੰ ਬੇਨਤੀ ਅਪੀਲ ਕਰਦਾ ਏ ਕਿ ਆਪਦੀਆਂ ਭੈਣਾਂ ਦਾ, ਭੂਆ ਦਾ ਸਤਿਕਾਰ ਕਰਿਆ ਕਰੋ। ਕਈ ਸਾਡੇ ਪਿੰਡ ਵੀ ਇੱਕ ਦੋ ਹੈਗੀਆਂ ਨੇ ਆਲੇ ਦੇ ਨਾਲ ਦੇ ਪਿੰਡ ਵੀ, ਮੈਂ ਦੇਖੀਆਂ ਵੀਆਂ ਗੱਲਾਂ ਨੇ, ਮੈਂ ਤਾਂ ਕਹਿ ਰਿਹਾ, ਗੁੱਸਾ ਨਾ ਕਰ ਜਿਓ ਆਹ ਗੱਲ ਦਾ। ਜਦੋਂ ਤਾਂ ਕੁੜੀਆਂ ਦੇ ਆਪਾਂ ਸਾਈਨ ਕਰਾਉਣੇ ਹੁੰਦੇ ਨੇ ਜ਼ਮੀਨ ਵਾਸਤੇ ਦਾਦੇ ਤੋਂ ਬਾਅਦ, ਉਦੋਂ ਤਾਂ ਸਾਰੇ ਉਹ ਬਹੁਤ ਮਿੱਠੀਆਂ ਮਿੱਠੀਆਂ ਮਾਰਦੇ ਨੇ, ਠੀਕ ਆ। ਜਦੋਂ ਜ਼ਮੀਨਾਂ ਨਾ ਹੋ ਜਾਂਦੀਆਂ ਨੇ, ਸਾਰਾ ਕੁਝ ਹੋ ਜਾਂਦੀਆਂ ਨੇ, ਫਿਰ ਉਹਨਾਂ ਨੂੰ ਇਗਨੋਰ ਮਾਰਨਾ ਲੋਕ ਸ਼ੁਰੂ ਕਰ ਦਿੰਦੇ ਨੇ, ਠੀਕ ਆ ਨਾ। ਆਹ ਕੰਮ ਨਾ ਕਰਿਆ ਕਰੋ ਯਾਰ, ਠੀਕ ਆ। ਉਹਨਾਂ ਨੇ ਕਿਹੜਾ ਤੁਹਾਡੇ ਘਰ ਤੋਂ ਕੁਝ ਚੱਕ ਕੇ ਲੈ ਜਾਣਾ ਏ, ਤੁਹਾਨੂੰ ਦੁਆਵਾਂ ਹੀ ਦੇ ਕੇ ਜਾਂਦੀਆਂ ਨੇ। ਜਿੰਨੇ ਜੋਗੇ ਹੈਗੇ ਹੋ ਜ਼ਰੂਰ ਅਗਲੇ ਦਾ ਆਦਰ ਸਤਿਕਾਰ ਕਰਿਆ ਕਰੋ, ਫਿਰ ਅਗਲੀਆਂ ਦਾ ਵੀ ਦਿਲ ਦੁਖਦਾ ਹੈ ਯਾਰ, ਠੀਕ ਆ ਨਾ। ਇਸ ਕਰਕੇ ਕਹਿ ਰਿਹਾ, ਇਸ ਚੀਜ਼ ਨੂੰ ਹੋਰ ਪਾਸੇ ਵੀ ਨਾ ਲੈ ਜਿਓ, ਠੀਕ ਆ ਨਾ। ਜੋ ਮੈਂ ਦੇਖਦਾ ਏ ਦੁਨੀਆ ਦੇ ਵਿੱਚ ਵਿਚਰਦਾ ਏ, ਉਹ ਚੀਜ਼ ਤੁਹਾਨੂੰ ਮੈਂ ਕਹਿ ਰਿਹਾ ਏ। ਬਾਕੀ ਕੋਈ ਕਿਸੇ ਦੇ ਦੇਣ ਨਾਲ ਅਮੀਰ ਨਹੀਂ ਹੋ ਜਾਂਦਾ, ਗਰੀਬ ਨਹੀਂ ਹੋ ਜਾਂਦਾ, ਤਾਂ ਇੱਕ ਮਾਣ ਸਤਿਕਾਰ ਪਿਆਰ ਹੁੰਦਾ ਏ। ਬਾਕੀ ਤੁਹਾਨੂੰ ਲਵ ਜੂ। ਸਾਰੇ ਆਪਦੀਆਂ ਭੈਣਾਂ ਦਾ ਸਤਿਕਾਰ ਕਰਿਆ ਕਰੋ। ਤੁਹਾਨੂੰ ਹੈਪੀ ਰੱਖੜੀ ਐਡਵਾਂਸ ਵਿੱਚ ਕਹਿ ਰਿਹਾ। ਮੈਂ ਤਾਂ ਰੱਖੜੀ ਮੇਰੇ ਤਾਂ ਭੂਆ ਜੀ ਨੇ ਬੰਨਤੀ, ਹਜੇ ਹਮਰਾਜ ਦੇ ਬੰਨਣੀ ਆ। ਤੇ ਉਹ ਸਕੂਲ ਗਿਆ ਪਿਆ ਏ। ਭੂਆ ਕਹਿੰਦੀ ਫਿਰ ਜਦੋਂ ਸਕੂਲ ਤੋਂ ਆ ਗਿਆ ਮੈਂ ਬੰਨ ਦੂੰਗੀ। ਮੈਂ ਸ਼ਹਿਰ ਜਾਣਾ ਸੀ, ਮੈਂ ਤਾਂ ਪਹਿਲਾਂ ਬਣਾ ਲਈ। ਹਾਂਜੀ, ਪਿੰਡ ਸੀਗਾ ਇੱਥੇ ਮੱਥਾ ਟੇਕਣਾ ਸੀ ਜੀ, ਤੇ ਹੁਣ ਚੱਲਦੇ ਆਂ ਸਰਹੰਦ ਨੂੰ। ਚੱਲ ਕੋਈ ਗੱਲ ਨਹੀਂ। ਹਾਂਜੀ ਮਿੱਤਰ ਪਿਆਰਿਓ, ਜਾ ਰਹੇ ਹਾਂ ਸ਼ਹਿਰ ਨੂੰ। ਡੀਜ਼ਲ ਪਾਉਣ ਲੱਗਿਆ ਜੀ, ਕਹਿੰਦੇ ਮਸ਼ੀਨ ਲੌਕ ਹੋਈ ਵੀ ਆ। ਚੱਲ ਹੁਣ ਅਗਲੇ ਪੰਪ ਤੋਂ ਦੇਖਦੇ ਹਾਂ। ਇਹਨਾਂ ਦੀ ਤਾਂ ਪੰਪ ਵਾਲਿਆਂ ਦੀ ਮਸ਼ੀਨ ਖਰਾਬ ਹੋ ਗਈ ਹੁਣ ਅੱਗੇ। ਹਾਂਜੀ, ਉਹ ਪੰਪ ਵਾਲਿਆਂ ਦੀ ਨਾ ਮਸ਼ੀਨ ਖਰਾਬ ਹੋਈ ਵੀ ਸੀ, ਕਹਿੰਦਾ ਲੌਕ ਲੱਗ ਗਿਆ। ਚੱਲ ਹੁਣ ਇੱਥੇ ਰੁੜਕੀ ਡੀਜ਼ਲ ਪਵਾਉਣੇ ਆ, ਡੀਜ਼ਲ ਪਵਾ ਕੇ ਚੱਲਦੇ ਆ ਅੱਗੇ ਸ਼ਹਿਰ ਨੂੰ। ਤੇ ਇੱਥੇ ਹੁਣ ਰੁੜਕੀ ਡੀਜ਼ਲ ਪਵਾਉਣੇ ਹੈਗੇ ਆ।
ਹੋਰ ਦੱਸੋ ਗੱਲਬਾਤ, ਠੀਕ ਹੋ? ਹਾਂ, ਡੀਜ਼ਲ ਪਵਾ ਲਿਆ ਸੀ, ਫਿਰ ਕੋਈ ਮਿਲਣ ਵਾਲਾ ਆ ਗਿਆ ਮੁੰਡਾ, ਮਿਲ ਕੇ ਚਲਿਆ ਗਿਆ। ਉਹ ਹਵਾ ਪਵਾਉਣ ਲੱਗਿਆ ਸੀ ਇੱਥੇ, ਉਹ ਖਰਾਬ ਹੋਈ ਵੀ ਆ ਮਸ਼ੀਨ ਇਹਨਾਂ ਦੀ। ਚਲੋ ਹੁਣ ਗਾਹਾਂ ਚੈੱਕ ਕਰਾ ਲਾਂਗੇ। ਹਾਂਜੀ ਮਿੱਤਰ ਪਿਆਰਿਓ, ਮੈਂ ਜਾ ਰਿਹਾ ਹਾਂ ਪ੍ਰਵੀਰ ਝਿੰਜਰ, ਨਵ ਝਿੰਜਰ ਦੇ ਪਿੰਡ ਨੂੰ, ਜੰਡਾਲੀ ਨੂੰ। ਉੱਥੇ ਆਪਾਂ ਨੂੰ ਕੰਮ ਸੀਗਾ ਕੋਈ ਛੋਟਾ ਜਿਹਾ। ਦੇਖੋ ਕਿਵੇਂ ਪੱਠੇ ਖੜੇ ਨੇ, ਆਹ ਝੋਨੇ ਝਾਨੇ ਖੜੇ ਨੇ, ਬਾਕੀ ਜਾ ਕੇ। ਹਾਂ ਕੋਈ ਨਾ ਹੈ ਨਾ। ਹਾਂਜੀ ਮਿੱਤਰ ਪਿਆਰਿਓ, ਆ ਨਵ ਝਿੰਜਰ ਪ੍ਰਵੀਰ ਦਾ ਘਰ ਹੈਗਾ ਇੱਥੇ ਜੰਡਾਲੀ ਆਇਆ ਪਿਆ ਮਾਸੜ ਕੋਲ। ਡੱਬੀ 'ਚ ਰਹਿ ਗਈ ਸੀ ਉਦਣ ਐਨਕਾਂ ਵਾਲੀ, ਤੇ ਮੈਂ ਕਿਹਾ ਚੱਲ ਨਾਲੇ ਗੇੜਾ ਕੱਢੇ ਆਉਣੇ ਆ। ਤੇ ਉਹ ਦੂਏ ਬਾਹਰ ਬੰਨੇ ਮੈਨੇ ਤੁਹਾਨੂੰ ਬਾਅਦ ਚੋਂ ਦਿਖਾਉਣਾ। ਰੂਸੀ ਕੀ ਨਾਮ ਆ ਮਾਸੜ ਜੀ ਉਹਦਾ ਆਪਣੀ ਦਾ?
ਇੱਕ ਸਲਫੀ, ਇੱਕ ਤਾਂ ਲੀਜਾ।
ਲੀਜਾ ਦਿਖਾਉਣੇ ਆ ਤੁਹਾਨੂੰ ਲੀਜਾ ਵੀ ਭਾਈ। ਆਹ ਦੇਖੋ ਭਾਈ ਸ਼ਿਕਾਰੀ, ਉਹ ਬੈਠੀ ਆ ਰੂਸਾ, ਆਹ ਉੱਪਰ ਦੂਈ ਬੈਠੀ ਆ ਬਘਿਆੜੀ। ਤੇ ਡੱਬੀ ਲੈ ਲਈ ਦੀ, ਚੱਲ ਹੁਣ ਆਪਾਂ ਚੱਲਦੇ ਆ ਸ਼ਹਿਰ ਨੂੰ ਯਾਰ। ਆ ਨਵ ਤੇ ਪ੍ਰਵੀਰ ਝਿੰਜਰ ਦਾ ਘਰ ਹੈਗਾ ਆ, ਦੇਖ ਲਓ ਲੈ। ਆ ਯਾਰ ਬੂਟੇ ਲਾਏ ਵੇ ਨੇ, ਨਵ ਦੇ ਲਾਏ ਵੇ ਨੇ ਸਾਰੇ ਆ ਜਿੰਨੇ ਵੀ ਤੁਹਾਨੂੰ ਬੂਟੇ ਦਿਖ ਰਹੇ ਨੇ। ਬੂਟਿਆਂ ਦਾ ਬਹੁਤ ਸ਼ੌਕੀਨ ਤੀ ਉਹ, ਪਿੰਡ 'ਚ ਵੀ ਉਹਨੇ ਬਹੁਤ ਬੂਟੇ ਲਾਏ ਨੇ ਯਾਰ, ਪੂਰਾ ਹਰਾ ਭਰਿਆ ਬਣਾਇਆ ਉਹਨੇ ਸਿਸਟਮ ਪੂਰਾ। ਚਲੋ ਆਪ ਤਾਂ ਹੁਣ ਬਾਹਰ ਆ ਉਹ। ਹਾਂਜੀ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ, ਆ ਗਏ ਗੁਰਦੁਆਰਾ ਸਾਹਿਬ। ਹਾਂਜੀ ਆ ਗਏ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਹਾਂ ਜੀ। ਹਾਂਜੀ ਦੋਸਤੋ, ਮੱਥਾ ਆਪਾਂ ਟੇਕ ਲਿਆ, ਹੁਣ ਚੱਲਦੇ ਹਾਂ ਸਰਹੰਦ ਬਾਜ਼ਾਰ 'ਚ ਨੂੰ, ਤੇ ਉੱਥੋਂ ਮਾੜਾ ਮੋਟਾ ਚਾਹ ਚੂ ਪੱਤੀ ਵੀ ਲੈ ਕੇ ਜਾਣੀ ਆ, ਘਰ ਦਾ ਸਮਾਨ, ਤੇ ਬਾਜ਼ਾਰ ਦੀ ਦੇਖਦੇ ਹਾਂ ਰੌਣਕ। ਹਾਂਜੀ ਜਾ ਰਹੇ ਹਾਂ ਹੁਣ ਬਾਜ਼ਾਰ ਨੂੰ। ਹਾਂਜੀ ਸਰਹੰਦ ਹੈਗੇ ਆ, ਚਾਹ ਪੱਤੀ ਜੀ ਲੈਣੀ ਸੀ ਘਰ ਵਾਸਤੇ, ਲੈ ਲਈ। ਚੱਲਦੇ ਹਾਂ ਹੁਣ ਆਪਾਂ। ਹੁਣ ਪਹਿਲਾਂ ਜਾਵਾਂਗੇ ਕੇ ਐਫ ਸੀ ਖਾਣ ਪੀਣ ਦਾ ਸਮਾਨ ਲੈਣ, ਤੇ ਕੇਕ ਵੀ ਦੇਖਦੇ ਆ। ਮੇਰੀ ਸਲਾਹ ਹੈ ਕੇਕ ਕੱਲ੍ਹ ਨੂੰ ਕੱਟ ਲਈਏ। ਆਪਣੇ ਜਿਹੜੇ ਇੰਸਟਾਗ੍ਰਾਮ ਤੇ ਪੰਜਾਹ ਕੇ ਤੇ ਕੱਟਣਾ ਦੀ, ਚਲੋ ਹੁਣ ਤਾਂ ਇਕਵੰਜਾ ਕੁਛ ਹੋਊਗੇ, ਨਹੀਂ ਫਿਰ ਕੱਲ੍ਹ ਨੂੰ ਲੈ ਜਾਂਗੇ ਕੇਕ, ਕੱਲ੍ਹ ਕੱਟ ਲਾਂਗੇ ਜਦ ਤੱਕ ਬਵੰਜਾ ਹੋ ਜਾਣਗੇ। ਤੇ ਮੱਥਾ ਟੇਕਣ ਗਿਆ ਤੀ ਯਾਰ, ਰਿਸ਼ਤੇਦਾਰੀ 'ਚ ਵੀ ਜਾ ਕੇ ਆਏ ਆ। ਇੱਕ ਰੰਗ ਜਿਹਾ ਲੱਗ ਗਿਆ ਰੱਖੜੀ ਵਾਲਾ ਕੁੜਤੇ ਨੂੰ। ਬਾਕੀ ਹੋਰ ਦੱਸੋ ਗੱਲਬਾਤ, ਠੀਕ ਹੋ? ਹਾਂਜੀ ਜਾ ਰਹੇ ਹਾਂ ਰਾਜਪੁਰੇ ਵੱਲ ਨੂੰ, ਮੈਕਡੋਨਲਡ ਤੇ ਹੋਰ ਦੱਸੋ ਗੱਲਬਾਤ। ਮੌਸਮ ਬੜਾ ਵਧੀਆ ਹੋਇਆ ਹੋਇਆ ਹੈਗਾ, ਦੇਖੋ ਕਿੰਨੀ ਹਰਿਆਲੀ ਵਧੀਆ ਲੱਗਦੀ ਆ ਹੈ। ਹਾਂਜੀ, ਆ ਗਏ ਆਪਾਂ ਉੱਧਰ। ਹਾਂ, ਇੱਕ ਗੱਲ ਯਾਰ ਹੋਰ ਤੁਹਾਡੇ ਨਾਲ ਕਰਨੀ ਆ। ਮੈਂ ਨਾ ਪਟਿਆਲੇ ਨੂੰ ਬਹੁਤ ਮਿਸ ਕਰ ਰਿਹਾ, ਬਹੁਤ ਦਿਨ ਹੋ ਗਏ ਪਟਿਆਲੇ ਗਏ ਨੂੰ। ਬਹੁਤ ਭਤੀਜਿਆਂ ਦੇ ਮੈਸੇਜ ਆ ਰਹੇ ਨੇ, ਚਾਚੇ ਆਉਂਦਾ ਨਹੀਂ, ਤੂੰ ਆਉਂਦਾ ਨਹੀਂ। ਆਉਂਗਾ ਯਾਰ ਮੈਂ, ਹੁਣ ਵਿਹਲਾ ਹੀ ਆ ਮੈਂ। ਤੇ ਇੱਕ ਮੇਰਾ ਭਤੀਜਾ ਸਪੈਸ਼ਲ ਸੁਨਾਮ ਤੋਂ, ਸਪੈਸ਼ਲ ਤੁਸੀਂ ਸਾਰੇ ਹੋ ਹੈਗੇ ਹੋ, ਉਹ ਇੰਨਾ ਪਿਆਰ ਕਰਦਾ ਇਹ ਮੁੰਡਾ ਜਿਹੜਾ ਸੁਨਾਮ ਵਾਲਾ ਭਤੀਜਾ ਆਪਣਾ, ਉਹਦਾ ਨਾ ਆਪਰੇਸ਼ਨ ਕਰਾਇਆ ਤੀ ਉਹਨੇ ਵਿਚਾਰੇ ਨੇ, ਠੀਕ ਆ ਨਾ, ਹੁਣ ਠੀਕ ਆ ਉਹ। ਉਹਨੂੰ ਸਰਪ੍ਰਾਈਜ਼ ਦੇਣਾ ਏ ਕਿਸੇ ਦਿਨ, ਤਾਂ ਹੀ ਮੈਂ ਉਹਦੀ ਕਾਲ ਨਹੀਂ ਚੱਕਦਾ ਹੈਗਾ। ਸਪੈਸ਼ਲ ਉਹਦਾ ਹਾਲ ਚਾਲ ਪੁੱਛਣ ਜਾਣਾ ਏ ਸੁਨਾਮ, ਠੀਕ ਆ ਜੀ। ਬਾਕੀ ਤੁਹਾਨੂੰ ਲੱਭ ਜੂਗਾ। ਹੁਣ ਇੱਥੋਂ ਮਾੜਾ ਜਿਹਾ ਲੈ ਲਈਏ ਸਮਾਨਾ। ਹਾਂਜੀ, ਚੱਲਦੇ ਆ ਜੀ ਹੁਣ। ਰਿਸ਼ਤੇਦਾਰ ਵੀ ਆਏ ਪਏ ਸੀਗੇ ਉੱਧਰ, ਆ ਲੈ ਲਿਆ ਸਮਾਨਾ। ਉਹ ਠੀਕ ਹੋ? ਰਾਜੀ ਖੁਸ਼ੀ ਹੱਸਦੇ ਵਸਦੇ ਰਿਹਾ ਕਰੋ ਯਾਰ, ਤੇ ਇੰਜੋਏ ਕਰਿਆ ਕਰੋ ਆਪਦਾ। ਬਾਕੀ ਤੁਹਾਨੂੰ ਸਾਰਿਆਂ ਨੂੰ ਲਵ ਜੂ ਆ ਮੇਰੇ ਵੱਲੋਂ, ਠੀਕ ਆ ਜੀ। ਤੇ ਗੱਡੀ ਦੀ ਵੀ ਬਹੁਤ ਮਾੜੀ ਹਾਲਤ ਹੋਈ ਵੀ ਆ, ਇਹਦੀ ਵੀ ਸਰਵਿਸ ਗੱਡੀ ਦੀ ਬਹੁਤ ਜਲਦ ਕਰਾਉਣੀ ਆ ਯਾਰ। ਚੱਲ ਪਿਆ। ਹਾਂਜੀ, ਕਿਵੇਂ ਹੋ? ਠੀਕ ਹੋ? ਆ ਗਏ ਆਪਾਂ ਘਰ। ਅੱਜ ਦੇ ਬਲੌਗ ਦਾ ਆਪਾਂ ਇੱਥੇ ਦਾ ਐਂਡ ਕਰਦੇ ਹਾਂ। ਬਾਕੀ ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਵੀ ਦੱਬ ਦਿਆ ਕਰੋ, ਤਾਂ ਜੋ ਜਿਹੜੀ ਵੀ ਆਪਾਂ ਵੀਡੀਓ ਪਾਉਣੀ ਆ ਕਿ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਲਵ you ਸਾਰਿਆਂ ਨੂੰ। ਤੇ ਇੱਕ ਗੱਲ ਰਹਿ ਗਈ ਦੀ, ਤੁਸੀਂ ਕਹੋਗੇ ਚਾਚੇ ਨੇ ਫੇਰ ਚਲਾਤਾ ਕੰਮ। ਤੇ ਜੇ ਕੋਈ ਨਾ ਕਮੈਂਟ ਕਰਦਾ ਹੁੰਦਾ, ਤੁਸੀਂ ਚਲੋ ਆਪਦੇ ਚਾਚੇ ਨੂੰ ਪਿਆਰ ਕਰਦੇ ਹੋ, ਤੁਸੀਂ ਕਿਸੇ ਨੂੰ ਰਿਪਲਾਈ ਕਰਿਆ ਸੀ ਭਤੀਜਿਓ, ਉਹਨਾਂ ਦੀ ਮਾਂ ਬਾਰੇ ਵੀ ਕੁਝ ਲਿਖਤਾ ਸੀਗਾ ਜਿਹਨੇ ਆਪਾਂ ਨੂੰ ਗਲਤ ਕਮੈਂਟ ਕਰਿਆ ਸੀ। ਕਿਸੇ ਦੀ ਮਾਂ ਭੈਣ ਤੇ, ਧੀ ਭੈਣ ਤੇ ਨਹੀਂ ਆਪਾਂ ਜਾਣਾ ਹੈਗਾ, ਠੀਕ ਹੈ ਨਾ। ਜੇ ਉਹ ਪਾਗਲ ਨੇ, ਆਪਾਂ ਥੋੜ੍ਹਾ ਪਾਗਲ ਹੈਗੇ। ਜੇ ਕੋਈ ਕਮੈਂਟ ਕਰਦਾ ਹੁੰਦਾ ਤਾਂ ਉਹਨੂੰ ਰਿਪਲਾਈ ਆਪਦੇ ਹਿਸਾਬ ਨਾਲ ਦੇ ਦਿਆ ਕਰੋ, ਪਰ ਉਹਨਾਂ ਦੇ ਪਰਿਵਾਰ ਤੱਕ ਜਾਣ ਦੀ ਲੋੜ ਨਹੀਂ ਹੈਗੀ, ਕਿਉਂਕਿ ਪਰਿਵਾਰ ਸਾਰਿਆਂ ਦੇ ਯਾਰ ਸਾਂਝੇ ਹੁੰਦੇ ਹੈਗੇ ਨੇ। ਬਾਕੀ ਤੁਹਾਨੂੰ ਲਵ ਜੂ ਆ, ਤੁਸੀਂ ਚਾਚੇ ਦੀ ਸਪੋਰਟ ਕਰਦੇ ਹੋ। ਸਤਿ ਸ੍ਰੀ ਅਕਾਲ।